ਇਹਨਾਂ ਨੂੰ ਲਾਰੇ ਲਾ ਲਾ ਕੇ ਤੇ ਇਹਨਾਂ ਦਾ ਤੇ ਵਿਚਾਰਿਆਂ ਦਾ ਇਹਨਾਂ ਕੁੱਟ-ਕੁੱਟ ਕੇ ਪੱਕੇ ਕਰਦੇ ਨੇ।
ਜੀ।
ਹੈਂ, ਇਹਨਾਂ ਨੂੰ ਉਵੇਂ ਤਾਂ ਪੱਕੇ ਕੀ ਕਰਦੇ?
ਦੇਖੋ ਜੀ, ਤਨਖਾਹਾਂ ਨਹੀਂ ਮਿਲਦੀਆਂ ਤੇ ਗੱਡੀਆਂ ਨਾ ਚਲਾਓ, ਖੜੀਆਂ ਕਰ ਲਓ ਗੱਡੀਆਂ।
ਗੱਲ ਤਾਂ ਇਹ ਆ ਵੀ ਜੇ ਸਰਕਾਰ ਨੇ ਇਹਨਾਂ ਦੀ ਨਹੀਂ ਸੀ ਸੁਣਨੀ ਗੱਲ ਤੇ ਨਾ ਲਾਰਾ ਲਾਉਂਦੀ।
ਕਿੱਦਾਂ ਦੇਖਦੇ ਹੋ ਜੀ, ਜਿਵੇਂ ਕੱਚੇ ਮੁਲਾਜ਼ਮਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ?
ਮੁਲਾਜ਼ਮਾਂ ਵਿਚਾਰਿਆਂ ਦਾ ਕੋਈ ਕਸੂਰ ਨਹੀਂ।
ਜੀ।
ਇਹਨਾਂ ਨੂੰ ਲਾਰੇ ਲਾ ਲਾ ਕੇ ਤੇ ਇਹਨਾਂ ਦਾ ਤੇ ਵਿਚਾਰਿਆਂ ਦਾ ਇਹਨਾਂ ਕੁੱਟ-ਕੁੱਟ ਕੇ ਪੱਕੇ ਕਰਦੇ ਨੇ।
ਜੀ।
ਹੈਂ, ਇਹਨਾਂ ਨੂੰ ਉਵੇਂ ਤਾਂ ਪੱਕੇ ਕੀ ਕਰਦੇ? ਗੱਲ ਤਾਂ ਇਹ ਆ ਵੀ ਜੇ ਸਰਕਾਰ ਨੇ ਇਹਨਾਂ ਦੀ ਨਹੀਂ ਸੀ ਸੁਣਨੀ ਗੱਲ ਤੇ ਨਾ ਲਾਰਾ ਲਾਉਂਦੀ। ਹੁਣ ਪਰੇਸ਼ਾਨੀ ਨਾਲ ਸਾਨੂੰ ਵੀ ਸਾਰਿਆਂ ਨੂੰ, ਮੈਂ ਫਿਰੋਜ਼ਪੁਰ ਤੋਂ ਆਇਆ, ਮੈਂ ਅੰਬਾਲੇ ਜਾਣਾ ਅੱਗੇ, ਉਹ ਉਹਨਾਂ ਦੀ ਵੀ ਪਰੇਸ਼ਾਨੀ ਦੇ ਨਾਲ ਸਾਨੂੰ ਪੈ ਗਈ।
ਕਿਤੇ ਨਾ ਕਿਤੇ ਆਮ ਪਬਲਿਕ ਤੰਗ ਹੋ ਰਹੀ ਆ।
ਮੈਂ ਨਾ ਪਬਲਿਕ ਦਾ ਤਾਂ ਜਲੂਸ ਨਿਕਲਿਆ ਪਿਆ ਜੀ ਸਾਡੀ।
ਜੀ।
ਪਬਲਿਕ ਦੇ ਪੱਲੇ ਕੀ ਹੈਗਾ? ਕੁਝ ਵੀ ਨਹੀਂ, ਧੱਕੇ ਆ ਜਿੱਥੇ ਮਰਜ਼ੀ ਕੋਈ।
ਜੇ ਲਾ ਲਓ ਵੀ ਕੋਈ ਮੰਦਭਾਗੀ ਘਟਨਾ ਵਾਪਰ ਜਾਂਦੀ ਆ ਐਂਬੂਲੈਂਸ ਦੇ ਵਿੱਚ, ਵੀ ਇਹ ਰਸਤਾ ਨਹੀਂ ਦਿੰਦੇ, ਤਾਂ ਇਹ ਜ਼ਿੰਮੇਵਾਰ ਹੋਣਗੇ ਜਾਂ ਸਰਕਾਰ ਜ਼ਿੰਮੇਵਾਰ
ਹਾਂਜੀ, ਇਹੀ ਜ਼ਿੰਮੇਵਾਰ ਹੋਣਗੇ ਜੀ।
ਦੇਖੋ, ਜ਼ਿੰਮੇਵਾਰ ਤਾਂ ਹੁਣ ਫਿਲਹਾਲ ਤਾਂ ਇਹੋ ਹੀ ਆ।
ਇਹੀ ਆ।
ਹਾਂ, ਮੰਨ ਲਓ ਰੋਡ ਜਾਮ ਕੀਤਾ, ਜ਼ਿੰਮੇਵਾਰ ਤਾਂ ਇਹੋ ਹੀ ਨਾ। ਸਰਕਾਰ ਨੂੰ ਕਹੂ ਤਾਂ ਬਾਅਦ ਚ ਜਾਣੀ ਗੱਲ।
ਜੀ। ਦੇਖੋ ਜੀ, ਤਨਖਾਹਾਂ ਨਹੀਂ ਮਿਲਦੀਆਂ ਤੇ ਗੱਡੀਆਂ ਨਾ ਚਲਾਓ, ਖੜੀਆਂ ਕਰ ਲਓ ਗੱਡੀਆਂ। ਮੇਰਾ ਤਾਂ ਆਧਾਰ ਕਾਰਡ ਬਣਨਾ ਸੀ ਜੀ, ਆਧਾਰ ਕਾਰਡ ਲੈਣ ਜਾਣਾ ਜੀ। ਮੈਂ ਆਧਾਰ ਕਾਰਡ ਤੋਂ ਮੈਂ ਲੇਟ ਹੋ ਗਿਆ, ਮੈਂ ਬਹੁਤ ਬੁਰਾ ਹਾਲ ਹੋਇਆ ਪਿਆ ਜੀ, ਮੈਂ ਫਸਿਆ ਪਿਆ। ਗਲਤੀ ਤਾਂ ਰੋਡਵੇਜ਼ ਦੀ ਹੈ, ਬੱਸਾਂ ਨਾ ਚਲਾਓ, ਖੜੀਆਂ ਕਰ ਦਿਓ, ਸਾਨੂੰ ਤਨਖਾਹਾਂ ਨਹੀਂ ਮਿਲਦੀਆਂ।
ਇਹਨਾਂ ਨੂੰ ਲਾਰੇ ਲਾ ਲਾ ਕੇ ਤੇ ਇਹਨਾਂ ਦਾ ਤੇ ਵਿਚਾਰਿਆਂ ਦਾ ਇਹਨਾਂ ਕੁੱਟ-ਕੁੱਟ ਕੇ ਪੱਕੇ ਕਰਦੇ ਨੇ।
ਜੀ।
ਹੈਂ, ਇਹਨਾਂ ਨੂੰ ਉਵੇਂ ਤਾਂ ਪੱਕੇ ਕੀ ਕਰਦੇ?
ਦੇਖੋ ਜੀ, ਤਨਖਾਹਾਂ ਨਹੀਂ ਮਿਲਦੀਆਂ ਤੇ ਗੱਡੀਆਂ ਨਾ ਚਲਾਓ, ਖੜੀਆਂ ਕਰ ਲਓ ਗੱਡੀਆਂ।
ਗੱਲ ਤਾਂ ਇਹ ਆ ਵੀ ਜੇ ਸਰਕਾਰ ਨੇ ਇਹਨਾਂ ਦੀ ਨਹੀਂ ਸੀ ਸੁਣਨੀ ਗੱਲ ਤੇ ਨਾ ਲਾਰਾ ਲਾਉਂਦੀ।
ਕਿੱਦਾਂ ਦੇਖਦੇ ਹੋ ਜੀ, ਜਿਵੇਂ ਕੱਚੇ ਮੁਲਾਜ਼ਮਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ?
ਮੁਲਾਜ਼ਮਾਂ ਵਿਚਾਰਿਆਂ ਦਾ ਕੋਈ ਕਸੂਰ ਨਹੀਂ।
ਜੀ।
ਇਹਨਾਂ ਨੂੰ ਲਾਰੇ ਲਾ ਲਾ ਕੇ ਤੇ ਇਹਨਾਂ ਦਾ ਤੇ ਵਿਚਾਰਿਆਂ ਦਾ ਇਹਨਾਂ ਕੁੱਟ-ਕੁੱਟ ਕੇ ਪੱਕੇ ਕਰਦੇ ਨੇ।
ਜੀ।
ਹੈਂ, ਇਹਨਾਂ ਨੂੰ ਉਵੇਂ ਤਾਂ ਪੱਕੇ ਕੀ ਕਰਦੇ? ਗੱਲ ਤਾਂ ਇਹ ਆ ਵੀ ਜੇ ਸਰਕਾਰ ਨੇ ਇਹਨਾਂ ਦੀ ਨਹੀਂ ਸੀ ਸੁਣਨੀ ਗੱਲ ਤੇ ਨਾ ਲਾਰਾ ਲਾਉਂਦੀ। ਹੁਣ ਪਰੇਸ਼ਾਨੀ ਨਾਲ ਸਾਨੂੰ ਵੀ ਸਾਰਿਆਂ ਨੂੰ, ਮੈਂ ਫਿਰੋਜ਼ਪੁਰ ਤੋਂ ਆਇਆ, ਮੈਂ ਅੰਬਾਲੇ ਜਾਣਾ ਅੱਗੇ, ਉਹ ਉਹਨਾਂ ਦੀ ਵੀ ਪਰੇਸ਼ਾਨੀ ਦੇ ਨਾਲ ਸਾਨੂੰ ਪੈ ਗਈ।
ਕਿਤੇ ਨਾ ਕਿਤੇ ਆਮ ਪਬਲਿਕ ਤੰਗ ਹੋ ਰਹੀ ਆ।
ਮੈਂ ਨਾ ਪਬਲਿਕ ਦਾ ਤਾਂ ਜਲੂਸ ਨਿਕਲਿਆ ਪਿਆ ਜੀ ਸਾਡੀ।
ਜੀ।
ਪਬਲਿਕ ਦੇ ਪੱਲੇ ਕੀ ਹੈਗਾ? ਕੁਝ ਵੀ ਨਹੀਂ, ਧੱਕੇ ਆ ਜਿੱਥੇ ਮਰਜ਼ੀ ਕੋਈ।
ਜੇ ਲਾ ਲਓ ਵੀ ਕੋਈ ਮੰਦਭਾਗੀ ਘਟਨਾ ਵਾਪਰ ਜਾਂਦੀ ਆ ਐਂਬੂਲੈਂਸ ਦੇ ਵਿੱਚ, ਵੀ ਇਹ ਰਸਤਾ ਨਹੀਂ ਦਿੰਦੇ, ਤਾਂ ਇਹ ਜ਼ਿੰਮੇਵਾਰ ਹੋਣਗੇ ਜਾਂ ਸਰਕਾਰ ਜ਼ਿੰਮੇਵਾਰ
ਹਾਂਜੀ, ਇਹੀ ਜ਼ਿੰਮੇਵਾਰ ਹੋਣਗੇ ਜੀ।
ਦੇਖੋ, ਜ਼ਿੰਮੇਵਾਰ ਤਾਂ ਹੁਣ ਫਿਲਹਾਲ ਤਾਂ ਇਹੋ ਹੀ ਆ।
ਇਹੀ ਆ।
ਹਾਂ, ਮੰਨ ਲਓ ਰੋਡ ਜਾਮ ਕੀਤਾ, ਜ਼ਿੰਮੇਵਾਰ ਤਾਂ ਇਹੋ ਹੀ ਨਾ। ਸਰਕਾਰ ਨੂੰ ਕਹੂ ਤਾਂ ਬਾਅਦ ਚ ਜਾਣੀ ਗੱਲ।
ਜੀ। ਦੇਖੋ ਜੀ, ਤਨਖਾਹਾਂ ਨਹੀਂ ਮਿਲਦੀਆਂ ਤੇ ਗੱਡੀਆਂ ਨਾ ਚਲਾਓ, ਖੜੀਆਂ ਕਰ ਲਓ ਗੱਡੀਆਂ। ਮੇਰਾ ਤਾਂ ਆਧਾਰ ਕਾਰਡ ਬਣਨਾ ਸੀ ਜੀ, ਆਧਾਰ ਕਾਰਡ ਲੈਣ ਜਾਣਾ ਜੀ। ਮੈਂ ਆਧਾਰ ਕਾਰਡ ਤੋਂ ਮੈਂ ਲੇਟ ਹੋ ਗਿਆ, ਮੈਂ ਬਹੁਤ ਬੁਰਾ ਹਾਲ ਹੋਇਆ ਪਿਆ ਜੀ, ਮੈਂ ਫਸਿਆ ਪਿਆ। ਗਲਤੀ ਤਾਂ ਰੋਡਵੇਜ਼ ਦੀ ਹੈ, ਬੱਸਾਂ ਨਾ ਚਲਾਓ, ਖੜੀਆਂ ਕਰ ਦਿਓ, ਸਾਨੂੰ ਤਨਖਾਹਾਂ ਨਹੀਂ ਮਿਲਦੀਆਂ।
ਕਿੱਦਾਂ ਦੇਖਦੇ ਹੋ ਜੀ, ਜਿਵੇਂ ਕੱਚੇ ਮੁਲਾਜ਼ਮਾਂ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ?
ਮੁਲਾਜ਼ਮਾਂ ਵਿਚਾਰਿਆਂ ਦਾ ਕੋਈ ਕਸੂਰ ਨਹੀਂ।
ਜੀ।